ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt channel ਤੇ ਤੁਹਾਡਾ ਸਵਾਗਤ ਆ ਜੀ। ਤੇ ਸਾਡੀ ਗਾਂ ਦੇ ਉਹ ਨਿਕਲਣ ਲੱਗ ਪਿਆ ਜਿਹੜਾ ਲੰਪੀ ਡਿਸੀਜ਼ ਹੁੰਦਾ। ਹਜੇ ਮਤਲਬ ਕਿ ਮਾਮੂਲੀ ਜਿਹਾ ਸ਼ੁਰੂ ਹੀ ਆ ਲੰਪੀ ਡਿਸੀਜ਼, ਜਿਹਦੇ ਵਿੱਚ ਇਦਾਂ ਨਿੱਕੇ ਨਿੱਕੇ ਉਹ ਬਣ ਜਾਂਦੇ ਹੁੰਦੇ ਦਾਣੇ ਜਿਹੇ। ਤੇ ਟੀਕੇ ਲਵਾ ਦਿੱਤੇ ਆ ਡਾਕਟਰ ਕੋਲੋਂ, ਤੇ ਡਾਕਟਰ ਕਹਿੰਦਾ ਸੀ ਸਰੋਂ ਦੇ ਤੇਲ ਵਿੱਚ ਹਲਦੀ ਸਾੜ ਕੇ ਉਹਦੇ ਲਾ ਦਿਓ। ਹੁਣ ਆਪਾਂ ਉਹ ਲਾ ਦਈਏ। ਲੈ ਜਾਈਏ। ਤੂੰ ਵੀ ਇਹਦੇ ਵੀ ਲਾ ਮਨੀ ਹਲਦੀ, ਇਹਦੇ ਵੀ ਲਾ।
ਲਾਉਣੀ ਆ।
ਮੈਡਮ ਜੀ ਦੇ। ਸਾਰੀ ਅਲਮਾਰੀ ਸਾਫ਼ ਕਰਕੇ ਕੱਲ੍ਹ ਨੂੰ ਸਾਰਾ ਸੌਦਾ ਲਿਖ ਕੇ ਤੇ ਲੈ ਕੇ ਆਈਏ, ਠੀਕ ਆ? ਉਹ ਕਿੱਥੇ ਰੱਖਤਾ ਦਾ?
ਉਧਰ ਖੂੰਜੇ।
ਸਾਰੀ ਅਲਮਾਰੀ ਸਾਫ਼ ਕਰਨ ਵਾਲੀ ਆ।
ਹਾਏ, ਹਲਦੀ ਮੁੱਕ ਗਈ।
ਸਾਰੇ ਸੌਦੇ ਜਿਹੜੇ ਉਹ ਲਿਖੀਏ ਤੇ ਲੈ ਕੇ ਆਈਏ। ਦਾਦੀ ਦੀ ਬਣਾ ਲਾ ਜਾ।
ਉਹ ਰਹਿਣ ਦੋ ਦਾਦੀ।
ਇਹ 'ਚ ਹੀ ਰੱਖ ਕੇ ਲੈ ਜਾਈਏ ਨਾ।
ਹੋਰ ਇਹ 'ਚ ਹੀ, ਇਹ ਨਾਲੇ ਇਹ ਚ ਡੁੱਲਣਾ ਵੀ ਨਹੀਂਗਾ।
ਡੁੱਲਣਾ ਵੀ ਨਹੀਂ ਹੋਵੇ। ਛੋਟੀ ਦੇ ਤੇ ਨਹੀਂ ਕਿਤੇ ਕੋਈ ਦਾਣਾ?
ਨਾ, ਉਹਦਾ ਪਰ ਉਹਦੇ ਵੀ ਟੀਕਾ ਲਵਾ ਦਿੱਤਾ ਇਨਫੈਕਸ਼ਨ ਤੋਂ।
ਟੀਕਾ ਤਾਂ ਵਧੀਆ ਕੀਤਾ ਲਵਾ ਦਿੱਤਾ। ਇਹ ਮੈਂ ਥੋੜੀ ਜ਼ਿਆਦਾ ਬਣਾ ਦੇਣੀ ਆ, ਉੱਥੇ ਹੀ ਰੱਖ ਲੈਣੀ ਡੱਬੀ, ਠੀਕ ਹੈ? ਕੱਲ ਨੂੰ ਫੇਰ ਲਾਵਾਂਗੇ ਬਸ। ਤੂੰ ਕਹਿੰਦਾ ਸਾੜ ਕੇ, ਫਿਰ ਜਦੋਂ ਪਹਿਲਾਂ ਕਿਤੇ ਸੱਟ ਸੁੱਟ ਵੀ ਲੱਗ ਜਾਂਦੀ ਹੁੰਦੀ ਸੀ ਤੇ ਬੁੜੀਆਂ ਏਦਾਂ ਹੀ ਹਲਦੀ ਸਾੜ ਕੇ ਲਾ ਦਿੰਦੀਆਂ ਹੁੰਦੀਆਂ ਸੀ। ਸਾਡੇ ਵਾਂਗੂ ਥੋੜੇ ਡਾਕਟਰਾਂ ਕੋਲ ਭੱਜੀਆਂ ਜਾਂਦੀਆਂ ਨਹੀਂ, ਨਿਆਣੇ ਮੇਰੇ ਦੇ ਸੱਟ ਲੱਗ ਗਈ, ਜੇ ਹੋ ਗਿਆ, ਉਹ ਹੋ ਗਿਆ। ਪਹਿਲਾਂ ਇਦਾਂ ਹੀ ਕਰਦੀਆਂ ਸੀ। ਮੇਰੀ ਨਾ ਆ ਜਦੋਂ ਮੈਂ ਛੋਟੀ, ਮਤਲਬ ਛੋਟੀ ਛੋਟੀ ਸੀ, ਇੰਨੀ ਵੱਡੀ ਵੀ ਨਹੀਂ ਸੀ। ਆਹ ਤੇ ਮਨੀ ਮੇਰੇ ਇੰਨਾ ਨਾ, ਅੱਜ ਜਿੱਦਾਂ ਮੈਂ ਹੁਣ ਮਸ਼ੀਨ ਤੇ ਪੱਠੇ ਕੁਤਰਦੀ ਸੀ ਨਾ, ਉਦੋਂ ਵੀ ਮੈਂ ਪੱਠੇ ਕੁਤਰਦੀ ਸੀ, ਪੱਠੇ ਨਹੀਂ ਸੀ ਕੁਤਰਦੀ, ਬੈਠ ਕੇ ਮੈਂ ਨਾ ਉਹਦਾ ਜਿਹੜਾ ਹੈਂਡਲ ਜਿਹਾ ਉੱਤੇ ਮੈਂ ਝੂਟੇ ਲੈਂਦੀ ਸੀਗੀ, ਤੇ ਮੈਂ ਨਾ ਉਹ ਹੈਂਡਲ ਦੇ ਵਿੱਚ ਇਦਾਂ ਹੀ ਉਹ ਜਿੱਥੇ ਪੱਠੇ ਕੁਤਰੀ ਦੇ ਉੱਤੇ ਮੇਰੇ ਕੋਲ ਹੱਥ ਦੇ ਹੋ ਗਿਆ, ਨਾਲ ਹੀ ਮਸ਼ੀਨ ਐ ਗਿਰ ਗਈ ਤੇ ਮੇਰਾ ਇੰਨਾ ਹੱਥ ਆ ਵੱਢਿਆ ਗਿਆ ਸੀ। ਤੇ ਜੇ ਮੈਂ ਹੋਰ ਜ਼ੋਰ ਨਾਲ ਮੇਰੇ ਕੋਲ ਗਿੜ ਜਾਂਦੀ, ਮੇਰੀਆਂ ਦੋ ਉਂਗਲਾਂ ਲੱਥ ਜਾਣੀਆਂ ਸੀ। ਦੇਖ ਲਾ। ਤੇ ਮੈਂ ਲੁਕਾਉਂਦੀ ਫਿਰਾਂ ਵੀ ਕਿਸੇ ਨੂੰ ਪਤਾ ਨਾ ਲੱਗ ਜਾਵੇ।
ਬਸ ਇਦਾਂ ਦੇ ਕੰਮ ਮੇਰੇ ਆ।
ਬਾਪੂ ਨੂੰ ਨਾ ਪਤਾ ਲੱਗ ਜਾਵੇ, ਕਿਉਂਕਿ ਬਾਪੂ ਨੇ ਗਾਲਾਂ ਕੱਢਣੀਆਂ ਸੀਗੀਆਂ। ਤੇ ਫੇਰ ਮੈਂ ਜਦੋਂ ਹੱਦ ਹੀ ਹੋ ਗਈ, ਖੂਨ ਵੀ ਨਿਕਲੀ ਜਾਵੇ ਤੇ ਡਰ ਵੀ ਲੱਗੀ ਜਾਵੇ, ਫੇਰ ਮੈਂ ਦੱਸਿਆ, ਮੈਂ ਕਿਹਾ ਮੇਰਾ ਹੱਥ ਮਸ਼ੀਨ 'ਚ ਆ ਗਿਆ। ਫੇਰ ਡਾਕਟਰ ਕੋਲ ਲੈ ਕੇ ਗਏ, ਇੱਕ ਟਾਂਕਾ ਲੱਗਾ ਸੀ ਤੇ ਪੱਟੀ ਪੁੱਟੀ ਕੀਤੀ। ਤੇ ਸਾਡਾ ਸਕੂਲ ਉੱਥੇ ਹੀ ਹੈ ਨਾ, ਡੇਰੇ ਦੇ ਵਿੱਚ ਹੀ। ਆਪਣੇ ਡੇਰੇ ਦਾ ਹੀ ਸਕੂਲ ਆ। ਮੈਂ ਸਕੂਲ ਗਈ ਜਦੋਂ ਅਗਲੇ ਦਿਨ, ਮੇਰੇ ਇੱਥੇ ਪੱਟੀ ਵੱਜੀ। ਸਾਡੀ ਮੈਡਮ ਹੁੰਦੀ ਸੀ ਪੁਸ਼ਪਿੰਦਰ ਮੈਡਮ, ਕਹਿੰਦੀ ਦੇਖ ਇਹਨੇ ਪੱਕਾ ਕਹਿੰਦੀ ਟੈਸਟ ਨਹੀਂ ਯਾਦ ਕੀਤਾ ਹੋਣਾ, ਤਾਂ ਹੀ ਪੱਟੀ ਬੰਨ੍ਹ ਕੇ ਆ ਗਈ ਕਹਿੰਦੀ। ਮੈਂ ਉਹਨੂੰ ਬੱਬੂ ਭੈਣ ਨੇ ਦੱਸਿਆ, ਭੈਣ ਕਹਿੰਦੀ ਨਹੀਂ, ਕੱਲ ਇਹਦਾ ਹੱਥ ਸੱਚੀ ਮਸ਼ੀਨ 'ਚ ਆ ਗਿਆ ਸੀ। ਜਦ ਕਿ ਮੈਂ ਇੰਟੈਲੀਜੈਂਟ ਸੀ ਤਾਂ ਵੀ ਮੈਡਮ ਕਹਿੰਦੀ। ਚੱਲ ਗਰਮ ਆ ਹਜੇ, ਆ ਜਾਓ।
ਕਈ ਮੈਡਮਾਂ ਨੂੰ ਯਕੀਨ ਹੀ ਨਹੀਂ ਹੁੰਦਾ।
ਜਿੱਦਾਂ ਤੇਰੇ ਤੇ ਨਹੀਂ ਸੀ ਸਰ ਨੂੰ ਯਕੀਨ ਆ।
ਸਰ ਕਿਹੜਾ?
ਹਾਂ, ਇਹ ਜਿਹੜਾ ਕਹਿੰਦੇ ਫਾਈਲ ਲੈ ਕੇ ਆ ਗਏ। ਹਨਾ?
ਫੋਨ ਲੈ ਲਿਆ ਮੇਰਾ?
ਆਹ ਵੀਡੀਓ ਖਾਨਾ ਬਣਾਉਣ ਡਿਆ।
ਦੇਖ ਲੈ ਕਿੰਨੇ ਕਿੰਨੇ ਦਿਮਾਗ ਕਿੱਦਾਂ ਲਾਉਂਦਾ। ਹੁਣ ਜਿੰਦਾ ਲਾ ਕੇ ਜਾਣਾ।
ਲੈ ਲਈ।
ਤੂੰ ਵੀ ਜਾਣਾ ਸੀ, ਗੁੱਲੂ ਨੇ ਵੀ ਜਾਣਾ। ਗੁੱਲੂ, ਬਸ ਥੋੜੇ ਦਿਨ ਰੁਕ ਜਾ, ਫਿਰ ਲੈ ਕੇ ਜਾਣੇ ਤੈਨੂੰ। ਗੁੱਸੇ ਆ ਬੱਗੂ। ਇਹਨੂੰ ਡਿੱਗੀ 'ਚ ਰੱਖ ਲੈ ਇਹਨੂੰ, ਉਹ ਤੇਲ ਨੂੰ।
ਇੱਦਾਂ ਪਾ ਕੇ ਫੜ ਲਿਓ।
ਡੁੱਲ ਨਾ ਜਾਵੇ। ਡੁੱਲ ਕਹੀ ਜਾਨੀ, ਡੁੱਲ। ਮੂੰਹ ਚੋਂ ਡੁੱਲ ਹੀ ਨਿਕਲੇ। ਬਾਏ ਬਗੂਸ। ਹਾਂ ਗੰਗਾ, ਅੱਜ ਤੇ ਚੀਜੀ ਆਈ ਆ ਤੇਰੇ ਲਈ। ਲੈ ਦਾਦੀ।
ਅੱਜ ਡਾਕਟਰ ਚੱਕ ਦੇਣਾ ਸੀ ਇਹਨੇ।
ਡਾਕਟਰ ਚੱਕ ਦੇਣਾ ਸੀ। ਗੰਗਾ, ਗੰਗਾ, ਤੂੰ ਬਹੁਤ ਖਰਾਬ।
ਉਹਨੇ ਵੀ ਚੱਕਣਾ ਸੀ।
ਵਧੀਆ ਟਾਈਮ ਨਾਲ ਟੀਕਾ ਲਵਾ ਦਿੱਤਾ। ਫੁਹਾਰਾ ਜਿਹਾ ਵਗ ਜਾਂਦਾ ਇਹਦਾ, ਹਨਾ?
ਹਾਂ।
ਲੈ ਫੜ, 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 ਫੜ। ਇਹ ਅਸ਼ਟਮੀ ਸੀ ਅੱਜ ਜੀ, ਮਨੀ ਦੀ ਦਾਦੀ ਨੇ ਪੂੜੀਆਂ ਬਣਾਈਆਂ ਸੀ। ਉਹ ਸ਼ੁਰੂ ਤੋਂ ਬਣਾਉਂਦੀ ਆ ਅਸ਼ਟਮੀ ਤੇ। ਬੱਲੇ ਬੱਲੇ, ਇੰਨਾ ਖਲਾਰਾ। ਆਹ ਤਾਂ ਰੂੰ ਜਿਹਾ ਲੱਗਦਾ ਵਿੱਚ, ਇਹ ਨਾ ਦੇਈਏ, ਹਨਾ?
ਹੂੰ।
ਇਹਦੇ ਵਲ ਦੋ ਦਿੱਤੇ ਆ ਇਹਨੂੰ।
ਆਪ ਹੀ ਦਿੱਤੇ, ਉਹ ਖੁਰਲੀ ਤੇ ਜਾ ਕੇ ਹੱਗ ਤੇ ਉਹ ਕਰ ਦਿੰਦੀ ਗੋਹਾ।
ਖੁਰਲੀ ਦੇ ਵਿੱਚ?
ਹਾਂ, ਤੇ ਉਹ ਸਾਈਡ ਤੇ ਕੀਤਾ, ਮੈਂ ਆ ਕੇ ਸਾਰਾ ਕੀਤਾ ਉੱਥੋਂ।
ਕੜਾਹ ਪ੍ਰਸ਼ਾਦ ਵੀ ਦਈਏ। ਮੰਗੋ, ਅੱਜ ਫੇਰ ਟੀਕਾ ਲੱਗ ਗਿਆ।
ਖਾ ਲੈਣਾ, ਖਾ ਲੈਣਾ ਇਹਨੇ।
ਨਾ ਗੰਗਾ ਨੂੰ ਦੇ ਦਈਏ, ਮੰਗੋ ਨੂੰ ਨਾ ਦਈਏ ਉਹ ਤੱਕ। ਬੱਲੇ ਬੱਲੇ, ਗੋਹਾ ਵੀ ਚੱਕੋ ਇੰਨਾ ਬੜਾ। ਲਓ ਮੰਗੋ ਜੀ, ਗੰਗਾ ਜੀ। ਆਹ ਗਰਮ ਆ ਹਜੇ ਬਹੁਤ ਮਨੀ ਤੇਲ।
ਇੱਥੇ ਰੱਖ ਦੋ, ਖੋਲ ਕੇ ਰੱਖ ਦੋ, ਮੈਂ ਕਹਿੰਦਾ। ਫੋਨ ਖਾਂਦੀ।
ਚਲੋ, ਗੋਹਾ ਚੱਕਣਾ ਪਹਿਲਾਂ ਕਿ ਉਹ ਕਰੀਏ?
ਉਧਰੋਂ ਕੱਢ ਲੈਣਾ।
ਸਾਡੇ ਬਾਪੂ ਨੂੰ ਸਾਡੇ ਤੇ ਯਕੀਨ ਹੀ ਨਹੀਂ ਵੀ ਅਸੀਂ ਪੱਠੇ ਕੁਤਰ ਸਕਦੇ ਆਂ, ਅਸੀਂ ਗੋਹਾ ਚੱਕ ਸਕਦੇ ਆਂ, ਅਸੀਂ ਪਸ਼ੂਆਂ ਨੂੰ ਪੱਠੇ ਪਾ ਸਕਦੇ ਆਂ, ਅਸੀਂ ਆਹ। ਮਨੀ ਦੇ ਬਾਬੇ ਨੂੰ ਯਕੀਨ ਹੀ ਨਹੀਂ ਸਾਡੇ ਤੇ। ਸਹੀ ਕਰਿਆ ਮਨੀ? ਚਲੋ। ਇਹ ਜ਼ਿਆਦਾ ਹੀ ਡਰਦੀ ਹੈ ਨਾ ਇੱਧਰੋਂ। ਉਹਨਾਂ ਨੂੰ ਕਿਹਾ ਨਹੀਂ ਉਹਨਾਂ ਨੂੰ, ਕਦੋਂ ਪਾਉਂਗੇ ਇਹ ਚਾਦਰਾਂ ਹੁਣ?
ਉਹ ਕਹਿੰਦੇ ਸਾਡਾ ਜਦੋਂ ਇੱਧਰੋਂ ਮਿਸਤਰੀਆਂ ਦਾ ਕੰਮ ਸ਼ੁਰੂ ਹੋ ਗਿਆ, ਉਦੋਂ ਪਾ ਦੇਵਾਂਗੇ।
ਆਹੋ, ਪਾਓ ਫਿਰ। ਚੱਲ, ਤੂੰ ਪੱਖਾ ਕੱਢ ਕੇ ਲਾ ਤੇ ਗੰਗਾ ਕੀ ਕਰਦੇ ਆ, ਮੈਂ ਇੱਧਰੋਂ ਵੀ ਝਾੜੂ ਲਾਉਣਾ ਸਾਰੇ ਕਿ ਬਾਅਦ ਚ ਲਾਣਾ?
ਬਾਅਦ ਚ ਲਾ ਲਿਓ, ਇਹ ਤਾਂ ਥੋੜਾ ਹੀ ਥਾਂ ਆ।
ਚੱਲ ਠੀਕ ਹੈ, ਜਾ ਫਿਰ ਤੂੰ ਉਹ ਕੱਢ ਲਾ ਪੱਖਾ।
ਹਾਂਜੀ।
ਮੈਂ ਆਹ ਸਾਰਾ ਕਰਦਾਂ ਇੱਧਰੋਂ ਸਾਫ਼।
ਤੇ ਇੱਥੇ ਜੀ ਅਸੀਂ ਮਾਂ ਪੁੱਤ ਨੇ ਛਾਨਣੀ ਸ਼ੁਰੂ ਕਰ ਦਿੱਤੀ ਸੀ ਸਰ੍ਹੋਂ। ਤੇ ਪੱਖੇ ਦੀ ਸੈਟਿੰਗ ਨਹੀਂ ਸੀ ਹੋਣ ਡਈ, ਕਿਉਂਕਿ ਹਵਾ ਜਿਹੜੀ ਸੀ ਉਹ ਤਕਰੀਬਨ ਘੁੰਮਣ ਡਈ ਸੀਗੀ, ਮਤਲਬ ਕਿ ਨੈਚੁਰਲ ਹਵਾ ਜਿਹੜੀ ਹੈ ਉਹ ਵੀ ਚੱਲਣ ਡਈ ਸੀਗੀ ਤੇ ਚੱਲਣ ਵੀ ਉਹ ਬਹੁਤ ਤੇਜ਼ ਡਈ ਸੀਗੀ, ਤੇ ਇਸ ਕਰਕੇ ਸਮਝ ਨਹੀਂ ਸੀ ਲੱਗਦੀ ਪੱਖੇ ਦਾ ਮੂੰਹ ਕਿਹਨੂੰ ਕਰੀਏ।
ਤੇ ਇਸ ਕਰਕੇ ਇੱਥੇ ਕੁ ਸੈਟਿੰਗ ਆਈ ਸੀ ਤੇ ਆਪਾਂ ਪੱਖਾ ਇੱਥੇ ਸੈੱਟ ਕਰ ਲਿਆ। ਤੇ ਹਵਾ ਤਕਰੀਬਨ ਚਾਰੇ ਪਾਸੇ ਉਹਨੂੰ ਕੀ ਕਹੀਦਾ ਘੁੰਮਦੀ ਪਈ ਆ। ਤੇ ਇੱਥੇ ਆਪਾਂ ਹੌਲੀ ਹੌਲੀ ਉਡਾਵਾਂਗੇ। ਮੈਨੂੰ ਉੱਧਰੋਂ ਗੇੜਾ ਕੱਢ ਕੇ ਆਉਣਾ ਪੈਣ ਡਿਆ ਸੀਗਾ ਸਰ੍ਹੋਂ ਚੱਕਣ ਵਾਸਤੇ। ਫਿਰ ਮਨਵੀਰ ਮੈਨੂੰ ਇਹਦੇ ਨਾਲ ਲਵਾਂਡੇ 'ਚ ਉਹਨੂੰ ਕੀ ਕਹੀਦਾ ਪਾ ਕੇ ਫੜਾਉਣ ਲੱਗ ਪਿਆ ਸੀ, ਤਾਂ ਫਿਰ ਮੈਂ ਪੱਖੇ ਮੂਹਰੇ ਉਡਾਉਣ ਡਈ ਸੀ। ਤੇ ਇਹ ਸਰ੍ਹੋਂ ਸਾਫ਼ ਕਰਨ ਨੂੰ ਕਮ ਸੇ ਕਮ ਸਾਨੂੰ 1 ਤੋਂ 1.5 ਘੰਟਾ ਲੱਗਾ, 1-1.5 ਘੰਟਾ ਲੱਗ ਗਿਆ ਸਾਨੂੰ। ਉਹ ਤਾਂ ਮੈਂ ਬਹੁਤ ਜ਼ਿਆਦਾ ਫੋਰਵਰਡ ਵਿੱਚ ਵੀਡੀਓ ਜਿਹੜੀ ਉਹ ਲਾ ਦਿੱਤੀ ਤੇ ਕੁਛ ਥੋੜ੍ਹੀ ਬਹੁਤੀ ਜਿਹੜੀ ਅਸੀਂ ਉਹ ਬਣਾਈ ਵੀ ਨਹੀਂ। ਤੇ ਇੱਥੇ ਉਹਨੂੰ ਕੀ ਕਹੀਦਾ ਜੀ, ਆਪਾਂ ਹੌਲੀ ਹੌਲੀ ਜਿਹੜੀ ਸਾਰੀ ਸਰ੍ਹੋਂ ਆ ਇਹਨੂੰ ਛਾਣ ਲਾਂਗੇ। ਤੇ ਮਨਵੀਰ ਦਾ ਬਾਬਾ ਦੂਰ ਖੜ੍ਹਾ ਸਾਨੂੰ ਦੇਖਣ ਡਿਆ ਸੀ ਬਾਰ ਬਾਰ ਕਿ ਇਹ ਸਰ੍ਹੋਂ ਛਾਣ ਲਊਗੇ ਜਾਂ ਸਰ੍ਹੋਂ ਸਾਫ਼ ਕਰ ਲਊਗੇ ਕਿ ਜਾਂ ਫਿਰ ਸਰ੍ਹੋਂ ਦਾ ਨਾਸ ਮਾਰ ਦੂਗੇ। ਤੇ ਅਸੀਂ ਕਿਹਾ ਦੱਸ, ਅਸੀਂ ਕਿਹੜਾ ਇਹ ਕੰਮ ਪਹਿਲੀ ਵਾਰੀ ਕਰਨ ਲੱਗੇ ਵੀ ਅੱਗੇ ਕਿਹੜਾ ਕਦੀ ਕੀਤਾ ਨਹੀਂ, ਕਿਉਂਕਿ ਅੱਗੇ ਤਕਰੀਬਨ ਘਰੇ ਹੀ ਸਰ੍ਹੋਂ ਲੈ ਆਉਂਦਾ ਹੁੰਦਾ ਮਨੀ ਦਾ ਬਾਬਾ। ਅਸੀਂ ਫਿਰ ਇੱਧਰ ਵਿਹੜੇ 'ਚ ਪੱਖਾ ਲਾ ਕੇ ਤੇ ਉਹ ਸਰ੍ਹੋਂ ਉਡਾ ਲਈਦੀ ਹੁੰਦੀ ਆ ਤੇ ਗੇਟ ਥੋੜ੍ਹਾ ਖੋਲ੍ਹ ਲਈਦਾ ਹੁੰਦਾ ਤੇ ਬਾਹਰ ਅਸੀਂ ਕਿਹਾ ਉੱਥੇ ਹੀ ਛਾਣਦੇ ਆ, ਖੁੱਲ੍ਹੀ ਡੁੱਲੀ ਜਗ੍ਹਾ ਵਾ, ਘਰ ਕੀ ਲੈ ਕੇ ਜਾਣੀ ਆ। ਇੱਕ ਤੇ ਗੱਡੀ, ਮੋਟਰਸਾਈਕਲ ਵਗੈਰਾ ਸਾਰਾ ਕੁਛ ਮਿੱਟੀ ਘੱਟੇ ਨਾਲ ਭਰ ਜਾਂਦਾ ਤੇ ਅੰਦਰਾਂ 'ਚ ਵੀ ਮਿੱਟੀ ਘੱਟਾ ਆ ਜਾਂਦਾ ਸੀ। ਸੋ ਇਸ ਕਰਕੇ ਅਸੀਂ ਕਿਹਾ ਇੱਥੇ ਖੁੱਲ੍ਹੀ ਜਗ੍ਹਾ 'ਤੇ ਸਰ੍ਹੋਂ ਜਿਹੜੀ ਆਪਾਂ ਛਾਣਦੇ ਹਾਂ। ਤੇ ਇਹ ਜੀ ਉਹਨੂੰ ਕੀ ਕਹੀਦਾ ਛਾਣੀ ਜਾਂਦੇ ਹਾਂ ਜੀ ਆਪਾਂ ਸਰ੍ਹੋਂ। ਤਾਂ ਮੈਂ ਤਕਰੀਬਨ ਇਹ ਕੰਮ ਜਿਹੜੇ ਘਰ ਦੇ ਹੁਣ ਕਰਦੀ ਰਹਿੰਦੀ ਹਾਂ ਤਾਂ ਜੋ ਮੈਂ ਫਿੱਟ ਰਵਾਂ, Healthy ਰਵਾਂ। ਤੇ ਕਿਉਂਕਿ ਆਪਾਂ ਜਿਉਂ ਵਿਆਹ ਹੋਇਆ ਪਹਿਲਾਂ ਮੰਜੇ 'ਤੇ ਤਕਰੀਬਨ ਟਾਈਮ ਪਾਸ ਕੀਤਾ ਬਿਮਾਰੀ ਕਰਕੇ। ਬਿਮਾਰੀਆਂ ਬਹੁਤ ਕ੍ਰਿਟੀਕਲ ਸੀ ਮੈਨੂੰ, ਜਿੰਨੀਆਂ ਵੀ ਪ੍ਰੋਬਲਮਸ ਹੋਈਆਂ ਹੈਲਥ ਦੀਆਂ। ਤੇ I think ਮੇਰੇ ਨਾਲ ਚਮਤਕਾਰ ਹੀ ਹੋਇਆ ਜਾਂ ਮੇਰੀ ਉਹ ਇੱਕ will power ਸੀ ਤੇ ਉਸ ਪਰਮਾਤਮਾ ਦੀ ਮੇਰੇ 'ਤੇ ਬਹੁਤ ਮਿਹਰ ਸੀ ਵੀ ਮੈਂ ਇੰਨੀਆਂ ਇੰਨੀਆਂ ਵੱਡੀਆਂ ਬਿਮਾਰੀਆਂ ਤੋਂ ਉਹਨੂੰ ਕੀ ਕਹੀਦਾ ਠੀਕ ਹੋਈ ਹਾਂ। ਤੇ ਮੈਂ ਜੀਂਦਾ ਜਾਗਦਾ ਸਬੂਤ ਆ ਇਸ ਗੱਲ ਦਾ ਵੀ ਜੇ ਆਪਾਂ ਉਸ ਪਰਮਾਤਮਾ 'ਤੇ ਯਕੀਨ ਰੱਖੀਏ ਤੇ ਇੱਕ ਪਰਹੇਜ਼ ਅਤੇ ਡਾਈਟ ਆਪਣੀ ਵਧੀਆ ਜਿਹੜੀ ਆ ਉਹ ਲਈਏ ਤੇ ਜਿੱਡੀ ਮਰਜ਼ੀ ਵੱਡੀ ਬਿਮਾਰੀ ਹੋਵੇ ਇਨਸਾਨ ਉਹ ਤੋਂ ਠੀਕ ਹੋ ਸਕਦਾ। ਤੇ ਇੱਕ ਜਿਹੜਾ ਹੁੰਦਾ ਹਫਤੇ ਦੇ ਵਿੱਚ ਇੱਕ ਦਿਨ ਉਹ ਮੈਂ ਵਰਤ ਰੱਖਦੀ ਹੁੰਦੀ ਸੀ, ਜਿਹਦੇ ਵਿੱਚ ਸਿਰਫ ਮੈਂ ਲਿਕੁਇਡ ਚੀਜ਼ਾਂ ਹੀ ਖਾਂਦੀ ਹੁੰਦੀ ਸੀ, ਕੋਈ ਵੀ ਸੋਲਿਡ ਚੀਜ਼ ਜਿਹੜੀ ਉਹ ਮੈਂ ਕੰਜ਼ਿਊਮ ਨਹੀਂ ਕਰਦੀ ਹੁੰਦੀ ਸੀ, ਨਹੀਂ ਖਾਂਦੀ ਹੁੰਦੀ ਸੀ। ਤੇ ਉਹਦੇ ਨਾਲ ਵੀ ਜਿਹੜੀ ਬਾਡੀ ਆ ਉਹ ਡੀਟੋਕਸ ਹੋ ਜਾਂਦੀ ਆ ਤੇ ਉਹ ਨਾਲ ਵੀ ਬਹੁਤ ਹੀ ਫਾਇਦਾ ਹੁੰਦਾ ਕਿਸੇ ਵੀ ਹੈਲਥ ਪ੍ਰੋਬਲਮ ਦੇ ਵਿੱਚ। ਬਾਕੀ ਹਰ ਇੱਕ ਦੀ ਹੈਲਥ ਦਾ ਅਲੱਗ ਅਲੱਗ ਆ, ਕੋਈ ਮਤਲਬ ਕਿ ਜਰ ਲੈਂਦੇ ਆ, ਲਿਕੁਇਡ ਚੀਜ਼ਾਂ ਖਾ ਕੇ ਟਾਈਮ ਪਾਸ ਕਰ ਲੈਂਦੇ ਆ, ਤੇ ਕਈਆਂ ਨੂੰ ਰੋਟੀ ਜਾਂ ਉਹ ਸੋਲਿਡ ਚੀਜ਼ ਕੋਈ ਵੀ ਖਾਧੇ ਬਿਨਾਂ ਸਬਰ ਨਹੀਂ ਆਉਂਦਾ। ਸੋ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਗੀ ਇਹ ਵੀ ਉਹਨੂੰ ਕੀ ਕਹੀਦਾ। ਤੇ ਮੈਂ ਤਾਂ ਤਕਰੀਬਨ ਹਫਤੇ 'ਚ ਇੱਕ ਦਿਨ, ਉੱਦਾਂ ਤਾਂ ਇਹਨੂੰ ਕਹਿ ਦਿੰਦੇ ਆ ਇੰਟਰਮਿਟਿੰਗ ਫਾਸਟਿੰਗ, ਤੇ ਪਤਾ ਨਹੀਂ ਮੈਂ ਪ੍ਰੋਨਾਂਸੀਏਸ਼ਨ ਥੋੜ੍ਹੀ ਜਿਹੀ ਗਲਤ ਕਰ ਦਿੱਤੀ ਜਾਂ ਸਹੀ ਆ, ਤੇ ਬਟ ਮੈਂ ਉਹਨੂੰ ਕੀ ਕਹੀਦਾ ਇਹ ਜ਼ਰੂਰ ਹਫਤੇ 'ਚ ਇੱਕ ਦਿਨ ਕਰਦੀ ਹੁੰਦੀ ਸੀ। ਹੁਣ ਫਿਰ ਗਰਮੀਆਂ ਆ ਜਾਣੀਆਂ, ਹੁਣ ਸ਼ੁਰੂ ਕਰੂੰਗੀ ਫਿਰ ਦੁਬਾਰਾ। ਤੇ ਇਹਦੇ ਨਾਲ ਬਾਡੀ ਡੀਟੋਕਸ ਹੋ ਜਾਂਦੀ ਤਾਂ ਬਹੁਤ ਫਰਕ ਪੈਂਦਾ ਬਿਮਾਰੀਆਂ ਨੂੰ।
ਤੇ ਇੱਦਾਂ ਹੀ ਆਪਣੇ ਆਪ ਨੂੰ ਜੇ ਠੀਕ ਕੀਤਾ ਅਤੇ ਹੁਣ ਜਿੰਨਾ ਹੋ ਸਕੇ ਮੈਂ ਬਿਜ਼ੀ ਰਹਿੰਦੀ ਹਾਂ। ਮੈਂ ਆਪਣੀ ਜ਼ਿੰਦਗੀ ਉਹ ਪਹਿਲਾਂ ਵਾਂਗੂ ਬਿਮਾਰੀਆਂ 'ਚ ਜਾਂ ਰੋਂਦੇ ਪਿੱਟਦੇ ਮੈਂ ਨਹੀਂ ਕੱਟਣਾ ਚਾਹੁੰਦੀ ਅਤੇ ਨਾ ਹੀ ਮੈਂ ਰੋਜ਼-ਰੋਜ਼ ਕਿਸੇ ਕੋਲ ਆਪਣੀਆਂ ਬਿਮਾਰੀਆਂ ਜਿਹੜਾ ਉਹ ਰੋਣਾ ਚਾਹੁੰਦੀ, ਖਾਸ ਕਰ ਰਿਸ਼ਤੇਦਾਰਾਂ ਕੋਲ ਜਾਂ ਕਿਸੇ ਆਂਢੀਆਂ ਗੁਆਂਢੀਆਂ ਕੋਲ। ਮੈਨੂੰ ਨਹੀਂ ਆਦਤ। ਮੇਰੇ ਆਂਢੀ ਗੁਆਂਢੀ ਵੀ ਜਿੰਨੇ ਵੀ ਆ, ਸਾਰਿਆਂ ਨੂੰ ਪਤਾ ਹੀ ਹੈ ਕਿ ਮੈਂ ਕਦੀ ਵੀ ਆਪਣੀ ਹੈਲਥ ਪ੍ਰੋਬਲਮਸ ਦਾ ਰੋਣਾ ਨਹੀਂ ਰੋਂਦੀ। ਬਾਕੀ ਮੈਨੂੰ ਕੋਈ ਆਪਣੀ ਦੱਸੀ ਜਾਵੇ, ਕਿਤੇ ਮਾੜਾ ਮੋਟਾ ਦੱਸ ਦਈਦਾ, ਪਰ ਮੈਂ ਨਹੀਂ ਦੱਸਦੀ ਹੁੰਦੀ, ਕਿਉਂਕਿ ਜਿੰਨੀਆਂ ਕ੍ਰਿਟੀਕਲ ਪ੍ਰੋਬਲਮਸ ਮੈਨੂੰ ਸੀ, ਮੈਂ ਦੱਸਣ ਲੱਗ ਪਈ ਤਾਂ ਜੋ ਮੇਰੇ ਹੁਣ ਦੇ ਹਾਲਾਤ ਆ, ਤੇ ਬਹੁਤੇ ਲੋਕਾਂ ਨੇ ਤਾਂ ਮੇਰਾ ਮਜ਼ਾਕ ਹੀ ਉਡਾਉਣਾ ਪਈ ਇਹ ਦੇਖਣ ਨੂੰ ਤਾਂ ਚੰਗੀ ਭਲੀ ਲੱਗਦੀ ਆ, ਪਰ ਜਿਨ੍ਹਾਂ ਨੇ ਮੈਨੂੰ ਅੱਖੀਂ ਦੇਖਿਆ ਹੋਇਆ ਉਸ ਟਾਈਮ 'ਤੇ, ਉਹਨਾਂ ਨੂੰ ਪਤਾ ਮੇਰੀ ਕੰਡੀਸ਼ਨ ਕੀ ਸੀਗੀ। ਅਤੇ ਪਰਮਾਤਮਾ ਦੀ ਬਹੁਤ ਮਿਹਰ ਆ ਅਤੇ ਮੈਂ ਠੀਕ ਆ ਅਤੇ ਮੈਂ ਠੀਕ ਹੀ ਰਹਿਣਾ ਚਾਹੁੰਦੀ ਹਾਂ। ਇਸ ਕਰਕੇ ਮੈਂ ਘਰ ਦੇ ਕੰਮ ਜਿਹੜੇ ਉਹ ਸਾਰੇ ਕਰਦੀ ਰਹਿੰਦੀ ਹਾਂ। ਅਤੇ ਇਹ ਤਾਂ ਘਰ ਦੇ ਕੰਮ ਤਾਂ ਅਲੱਗ ਆ, ਇਹ ਘਰ ਦੇ ਕੰਮਾਂ ਤੋਂ ਜਿਹੜੇ ਐਕਸਟਰਾ ਕੰਮ ਆ, ਪਸ਼ੂਆਂ ਦੇ, ਕੁਛ ਇੱਦਾਂ ਦੇ ਕੰਮ, ਇਹ ਐਕਸਟਰਾ ਕੰਮ ਆ। ਘਰ ਦੇ ਕੰਮ ਜਿਹੜੇ ਆ ਉਹ ਤਾਂ ਵਿੱਚ ਹਜੇ ਮੈਂ ਗਿਣਦੀ ਨਹੀਂ ਅਤੇ ਉਹ ਸਾਰੇ ਕਰਦੀ ਹਾਂ। ਅਤੇ ਪਰਮਾਤਮਾ ਇੱਦਾਂ ਹੀ ਮਿਹਰ ਰੱਖੇ ਮੇਰੇ 'ਤੇ ਅਤੇ ਮੈਂ ਸਾਰੇ ਕੰਮ ਕਾਰ ਘਰ ਦੇ, ਬਾਹਰ ਦੇ ਸਾਰੇ ਕੰਮ ਕਾਰ ਜਿਹੜੇ ਉਹ ਕਰਦੀ ਰਵਾਂ। ਅਤੇ ਬਲੋਗ ਵੀ ਆਪਾਂ ਇਸੇ ਕਰਕੇ ਬਣਾਈਦੇ ਆ ਵੀ ਸਾਡੇ ਤੋਂ ਵੀ ਕਿਸੇ ਨੂੰ ਇਹ ਮੋਟੀਵੇਸ਼ਨ ਜ਼ਰੂਰ ਮਿਲੂਗੀ ਵੀ ਜਿੰਨੀਆਂ ਮਰਜ਼ੀ ਬਿਮਾਰੀਆਂ ਲੱਗ ਜਾਣ, ਜੇ ਆਪਾਂ ਸਹੀ ਡਾਈਟ ਯੂਜ਼ ਕਰ ਲੈਂਦੇ ਹਾਂ ਅਤੇ ਕੰਮ ਕਰਦੇ ਰਹਿੰਦੇ ਹਾਂ ਤਾਂ ਬਿਮਾਰੀਆਂ ਜਿਹੜੀਆਂ ਉਹ ਠੀਕ ਹੋ ਜਾਂਦੀਆਂ। ਅਤੇ ਇੱਕ ਉਸ ਜੇ ਪਰਮਾਤਮਾ 'ਤੇ ਯਕੀਨ ਰੱਖਦੇ ਹਾਂ ਅਤੇ ਜੇ ਬਾਬਿਆਂ ਬੂਬਿਆਂ ਵੱਲ ਤੁਰੇ ਰਵਾਂਗੇ, ਫਿਰ ਬਿਮਾਰੀਆਂ ਠੀਕ ਨਹੀਂ ਹੋਣਗੀਆਂ, ਵੱਧ ਵੀ ਜਾਣਗੀਆਂ ਅਤੇ ਹੋਰ ਜੋ ਤੁਹਾਡੀ ਘਰ ਦੀ ਆਮਦਨ ਆ ਵੀ ਤੁਸੀਂ ਰਹਿੰਦੇ ਵੀ ਜਿਹੜੇ ਉਹ ਕੰਗਾਲ ਹੋ ਜਾਓਗੇ। ਕਿਉਂਕਿ ਬਹੁਤ ਜਾਣੇ ਮੈਂ ਲੋਕ ਦੇਖਿਆ ਜਾਂਦੇ ਆ ਅਤੇ ਜਿਹੜੇ ਕਿੰਨਾ ਕਿੰਨਾ ਪੈਸਾ ਇੱਦਾਂ ਦੇ ਕੰਮਾਂ 'ਤੇ ਲਾ ਦਿੰਦੇ ਆ, ਪਰ ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ। ਅਤੇ ਇਸ ਕਰਕੇ ਆਪਾਂ ਘਰ ਹੀ ਰਹੇ ਹਾਂ ਅਤੇ ਆਪਣੇ ਆਪ ਨੂੰ ਇੱਦਾਂ ਹੀ ਠੀਕ ਜਿਹੜਾ ਉਹ ਕੀਤਾ। ਅਤੇ ਚਲੋ ਜੀ, ਆਪਾਂ ਇਹ ਸਾਰੀ ਸਰ੍ਹੋਂ ਦੇਖ ਲਓ ਛਾਣ ਕੇ ਅਤੇ ਕਰ ਲਈ ਸੀ ਸਾਫ਼। ਮਨੀ ਨਾਲ ਗੱਲਾਂ ਬਾਤਾਂ ਕਰਦੇ।
ਲਾਸਟ ਤੇ ਜੀ ਆ ਕਚਰਾ ਰਹਿ ਗਿਆ ਸਰੋਂ ਦਾ, ਦੇਖੋ ਇੰਨਾ ਕਚਰਾ ਰਹਿ ਗਿਆ। ਮੈਂ ਕਿਹਾ, ਮਨਵੀਰ, ਮੈਂ ਥੱਕ ਗਈ, ਤੂੰ ਕਰ ਲਾ। ਕਹਿੰਦਾ, ਇਹ ਕੰਮ ਬੁੜੀਆਂ ਨੂੰ ਜਨਮ ਤੋਂ ਹੀ ਪਤਾ ਹੁੰਦੇ ਆ, ਕਹਿੰਦਾ ਇਸ ਕਰਕੇ ਤੁਸੀਂ ਕਰੋ। ਇਹਨੂੰ ਪੁੱਛਣ ਵਾਲਾ ਹੋਵੇ, ਮੈਂ ਜਨਮ ਤੋਂ ਸਰੋਂ ਛਾਣਦੀ ਰਹੀ ਆ।
ਉਹ ਨਹੀਂ ਨਹੀਂ, ਤੁਹਾਨੂੰ ਜ਼ਿਆਦਾ ਵਧੀਆ ਆਉਂਦੇ ਆ।
ਮੈਂ ਜੰਮਦੀ ਸਰੋਂ ਛਾਣਨ ਲੱਗ ਪਈ ਸੀ, ਇਹਨੂੰ ਪੁੱਛ। ਚਲੋ ਜੀ, ਲਾਸਟ ਕਚਰਾ ਰਹਿ ਗਿਆ ਛਾਣਨ ਵਾਲਾ, ਮਤਲਬ ਕੁਆਂਟਲ ਦੇ
ਇਹ ਤਾਂ 50 ਕਿਲੋ, 25, 25, 60 ਹੋਣੀ, 60 70 ਹੋਣੀ, 60 70 ਹੋਣੀ ਆ।
60 ਕਿਲੋ, 60 ਕਿਲੋ ਆਏ ਹੋ। ਹੋਰ ਅੰਦਰ ਵੀ ਆ।
ਬਸ ਆਹੀ ਆ।
60 ਕੁ ਕਿਲੋ ਸਰੋਂ ਜੀ ਨਿਕਲ ਆਈ ਉਹਨੇ ਕੁ ਥਾਂ 'ਚ। ਚੰਗੀ ਤਰ੍ਹਾਂ ਸਵਾਰ ਕੇ ਤੇ ਫੇਰ ਤੇਲ ਕਢਾ ਕੇ ਲਿਆਵਾਂਗੇ। ਹੁਣ ਮੈਂ ਹੀ ਕਰਾਂ।
ਹਾਂਜੀ।
ਧਿਆਨ ਸੇ ਦੇਖੋ ਇਸ ਇਨਸਾਨ ਕੋ, ਇਹਨੂੰ ਕਹਿੰਦੇ ਆ ਢੀਠ ਔਲਾਦਾਂ।
ਨਾ ਢੀਠ ਕਾਹਦੀ, ਢੀਠ ਤਾਂ ਹੋਵੇ ਨਾ ਜੇ ਇਕੱਠਾ ਵੀ ਨਾ ਕਰਕੇ ਦੇਵਾਂ।
<laughs> ਕੱਟਾ ਕੱਟਾ ਕਰਕੇ ਦੇ ਦਿੱਤਾ, ਕਹਿੰਦਾ ਕੱਟਾ ਵੀ ਨਾ ਕਰਕੇ ਦੇਵੇ। ਚੱਲ ਕਰਾਂ।